ਆ ਬੱਚੇ ਦੇ ਕੱਜਲ ਆ ਗਏ, ਬੱਚੇ ਦਾ ਬੇਬੀ ਕਾਜਲ ਹੈ, ਪੰਦਰਾਂ ਰੁਪਏ ਐਮ ਆਰ ਪੀ, ਚਾਰ ਰੁਪਏ ਦਾ ਪੈਂਦਾ। ਠੀਕ, ਇਹ ਪਾਊਡਰ ਆ ਗਿਆ ਜੀ, ਬਾਰਾਂ ਮਹੀਨੇ ਤੀਹ ਦਿਨ ਦੀ ਆਈਟਮ ਹੈ, ਦੋ ਸੌ ਚਾਲੀ ਰੁਪਏ ਦਾ ਸੇਲ ਹੋਏਗਾ। ਤੁਹਾਨੂੰ ਕਿੰਨੇ ਦਾ ਪੈਣਾ? ਸੱਤਰ ਰੁਪਏ ਦਾ। ਕਿੰਨੇ ਦਾ ਪੈ ਗਿਆ? ਤਿੰਨ ਰੁਪਏ ਦਾ ਪਾਊਡਰ। ਔਰ ਕੰਪਨੀ ਦੀ ਚੀਜ਼ ਹੋਏਗੀ, ਸਭ ਤੋਂ ਵੱਡੀ ਗੱਲ। ਜਦੋਂ ਲੋਕੀ ਘੱਟ ਆਪਣਾ ਰੇਟ ਦੇ ਉੱਤੇ ਮਾਲ ਵੇਚਦੇ ਆ ਤੇ ਉਹ ਸਾਰਾ ਦਿੱਲੀ ਮੇਡ ਮਾਲ ਹੁੰਦਾ, ਬਟ ਸਾਡਾ ਨਹੀਂ ਹੁੰਦਾ ਦਿੱਲੀ ਮੇਡ। ਆ ਫੁੱਟ ਕਰੀਮ ਹੈ, ਸ਼੍ਰੀ ਕਾਇਆ ਕੰਪਨੀ ਦੀ ਫੁੱਟ ਕਰੀਮ ਹੈ। ਇਹ ਦੇਖੋ, ਪਰ ਪੀਸ ਦੇ ਉੱਤੇ ਐਮ ਆਰ ਪੀ ਚੈੱਕ ਕਰੋ, ਸੱਤਰ ਰੁਪਏ ਐਮ ਆਰ ਪੀ ਹੈ, ਫਰੈਸ਼ ਰੇਟ ਦਾ ਮਾਲ ਹੋਏਗਾ। ਸੱਤਰ ਰੁਪਏ ਐਮ ਆਰ ਪੀ, ਤੁਹਾਨੂੰ ਕਿੰਨੇ ਦੀ ਪੈਣੀ ਹੈ? ਸਿਰਫ ਦਸ ਰੁਪਏ ਦੀ। ਅਬ ਫੇਸ ਵਾਈਪਸ ਆ ਗਏ, ਸੌ ਰੁਪਏ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦਾ ਪੈਣਾ? ਬਾਈ ਰੁਪੀਸ ਓਨਲੀ, ਸਿਰਫ ਬਾਈ ਰੁਪਏ ਦਾ ਪੈਣਾ, ਸੌ ਰੁਪਏ ਐਮ ਆਰ ਪੀ, ਟੋਬੀ ਕੰਪਨੀ ਦਾ ਹੋਏਗਾ ਸਭ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲੋ ਜੀ, ਤੁਹਾਡੇ ਸਾਹਮਣੇ ਅੱਜ ਫਿਰ ਅਸੀਂ ਘੈਂਟ ਘੈਂਟ ਆਈਟਮਾਂ ਲੈ ਕੇ ਆਏ ਆ ਤੇ ਤੁਸੀਂ ਭਰਾ ਦੇ ਰੇਟ ਚੈੱਕ ਕਰਨੇ ਆ। ਰੂਹ ਖੁਸ਼ ਕਰ ਦਾਂਗਾ ਤੁਹਾਡੀ ਮੈਂ, ਔਰ ਕੰਪਨੀ ਨਾਲੋਂ ਘੱਟ ਰੇਟਾਂ ਤੇ ਮਾਲ ਵੇਚਦਾ ਤੁਹਾਡਾ ਭਰਾ, ਕੰਪਨੀ ਨਾਲੋਂ ਘੱਟ ਰੇਟਾਂ ਤੇ ਤੁਹਾਡਾ ਭਰਾ ਮਾਲ ਵੇਚਦਾ ਹੈ। ਪਲੀਜ਼ ਰੇਟ ਚੈੱਕ ਕਰੋ ਤੇ ਵਿਜ਼ਿਟ ਕਰੋ। Thank you. ਇਹ ਦੇਖੋ, ਇਹ ਸੰਦੂਰ ਹੈ ਜੀ, ਸਿਰਫ ਦੋ ਰੁਪਏ ਦਾ ਸੰਦੂਰ ਹੈ ਤੁਹਾਡੇ ਲਈ। ਸਿਰਫ ਤੁਹਾਨੂੰ ਦੋ ਰੁਪਏ ਦਾ ਸੰਦੂਰ ਪੈਣਾ ਹੈ, ਦਸ ਰੁਪਏ ਦਾ ਤੁਸੀਂ ਸੇਲ ਕਰ ਦਿਓ। ਠੀਕ ਹੈ ਜੀ, ਆਇਓ। ਇਹ ਦੇਖੋ, ਇਹ ਰੋਜ਼ ਵਾਟਰ ਆ ਗਿਆ, ਚਾਰ ਰੁਪਏ ਦਾ ਰੋਜ਼ ਵਾਟਰ ਹੈ, ਸਿਰਫ ਚਾਰ ਰੁਪਏ ਦਾ ਰੋਜ਼ ਵਾਟਰ ਹੈ। ਪੱਚੀ ਰੁਪਏ ਪੈਂਤੀ ਰੁਪਏ ਦੀ ਐਮ ਆਰ ਪੀ ਹੋਣੀ ਹੈ। ਇਹ ਦੇਖੋ, ਇਹਦੀ ਐਮ ਆਰ ਪੀ ਹੈਗੀ ਹੈ, ਰੱਬ ਤੁਹਾਡਾ ਭਲਾ ਕਰੇ, ਪੈਂਤੀ ਪੈਂਤੀ ਐਮ ਆਰ ਪੀ ਹੈ, ਚਾਰ ਰੁਪਏ ਦਾ ਪੈਂਦਾ ਤੁਹਾਨੂੰ। ਦੱਸੋ, ਹੈ ਗੱਲਬਾਤ? ਇਹ ਦੇਖੋ, ਇਹ ਲਿਪਸਟਿਕ ਆ ਗਈ, ਹਰੇਕ ਨੇ ਲਿਪਸਟਿਕ ਲਾਣੀ ਲਾਣੀ ਹੈ। ਕੋਈ ਬੱਚਾ ਆ, ਕੋਈ ਕੁੜੀ ਬੱਚਾ ਆ, ਕੋਈ ਸਿਆਣਾ ਆ, ਉਹਨੂੰ ਲਿਪਸਟਿਕ ਲਾਣੀ ਹੀ ਲਾਣੀ ਹੈ। ਠੀਕ ਹੈ ਜੀ। ਨਿਆਣੇ ਦੀ ਪੈਨਸਲ ਨਹੀਂ ਆਉਂਦੀ ਦਸ ਰੁਪਏ ਦੀ, ਮੈਂ ਤੁਹਾਨੂੰ ਤਿੰਨ ਰੁਪਏ ਦੀ ਲਿਪਸਟਿਕ ਦੇ ਦਾਂਗਾ, ਸਿਰਫ ਤਿੰਨ ਰੁਪਏ ਦੀ ਲਿਪਸਟਿਕ ਹੈ। ਔਰ ਤੁਸੀਂ ਕਿੰਨੇ ਦੀ ਵੇਚਣੀ ਹੈ? ਵੀਹ ਰੁਪਏ ਦੀ। ਹੈ ਗੱਲਬਾਤ? ਇਹ ਦੇਖੋ, ਲਿਪਸਟਿਕਾਂ ਰੂਹ ਖੁਸ਼ ਕਰ ਦਾਂਗਾ ਤੁਹਾਡੀ ਮੈਂ। ਇਹ ਚੈੱਕ ਕਰੋ, ਇਹ ਪੌਪ ਦਾ ਪੀਸ ਹੈ ਜੀ, ਵੀਹ ਰੁਪਏ ਦੀ ਲਿਪਸਟਿਕ ਸਿਰਫ, ਤੁਸੀਂ ਸੌ ਰੁਪਏ ਦੀ ਸੇਲ ਕਰਨੀ ਹੈ। ਤੁਹਾਨੂੰ ਕਿੰਨੇ ਦੀ ਪੈਣੀ? ਵੀਹ ਰੁਪਏ ਦੀ। ਹੈ ਗੱਲਬਾਤ?
ਇਹ ਦੇਖੋ, ਸਿਰਫ ਵੀਹ ਰੁਪਏ ਦੀ ਲਿਪਸਟਿਕ, ਓਨਲੀ ਵੀਹ ਰੁਪੀਸ, ਓਨਲੀ ਵੀਹ ਰੁਪੀਸ, ਔਰ ਸੌ ਰੁਪਏ ਦੀ ਸੇਲ ਕਰ ਦੋ। ਠੀਕ ਹੈ ਜੀ। ਇਹ ਚੈੱਕ ਕਰੋ, ਦਸ ਰੁਪਏ ਦੀ ਲਿਪਸਟਿਕ, ਕਲਰ ਕੈਪ, ਜਿਹੜਾ ਕਲਰ ਉੱਪਰ ਹੈ ਉਹੀ ਕਲਰ ਅੰਦਰ ਹੈ। ਤੁਹਾਨੂੰ ਕਿੰਨੇ ਦੀ ਪੈਣੀ ਹੈ? ਦਸ ਰੁਪਏ ਦੀ। ਠੀਕ ਹੈ ਜੀ। ਇਹ ਦੇਖੋ, ਇਹ ਪਾਊਡਰ ਆ ਗਏ, ਬਾਰਾਂ ਮਹੀਨੇ ਤੀਹ ਦਿਨ ਦੀ ਆਈਟਮ ਹੈ। ਕਿੰਨੇ ਦਾ ਪੈਣਾ? ਪੰਜ ਰੁਪਏ ਦਾ। ਇਹ ਪਾਊਡਰ ਆ ਗਿਆ ਜੀ, ਬਾਰਾਂ ਮਹੀਨੇ ਤੀਹ ਦਿਨ ਦੀ ਆਈਟਮ ਹੈ, ਦੋ ਸੌ ਚਾਲੀ ਰੁਪਏ ਦਾ ਸੇਲ ਹੋਏਗਾ। ਤੁਹਾਨੂੰ ਕਿੰਨੇ ਦਾ ਪੈਣਾ? ਸੱਤਰ ਰੁਪਏ ਦਾ। ਤੁਹਾਨੂੰ ਕਿੰਨੇ ਦਾ ਪੈਣਾ? ਸੱਤਰ ਰੁਪਏ ਦਾ। ਚੌਵੀ ਤੀਹ ਬਹੱਤਰ। ਠੀਕ ਹੈ ਜੀ। ਕਿੰਨੇ ਦਾ ਪੈ ਗਿਆ? ਤਿੰਨ ਰੁਪਏ ਦਾ ਪਾਊਡਰ। ਲਾਈਨਰ, ਮਸਕਾਰੇ, ਕੱਜਲ, ਸੰਦੂਰ, ਫੇਸ ਪਾਊਡਰ, ਪ੍ਰਾਈਮਰ, ਸਾਰੇ ਪੰਜ ਪੰਜ ਦਸ ਦਸ ਰੁਪਏ ਤੋਂ ਸਟਾਰਟ ਹੈ ਔਰ ਕੰਪਨੀ ਦੀ ਚੀਜ਼ ਹੋਏਗੀ। ਸਭ ਤੋਂ ਵੱਡੀ ਗੱਲ, ਜਦੋਂ ਲੋਕੀ ਘੱਟ ਆਪਣਾ ਰੇਟ ਦੇ ਉੱਤੇ ਮਾਲ ਵੇਚਦੇ ਆ ਤੇ ਉਹ ਸਾਰਾ ਦਿੱਲੀ ਮੇਡ ਮਾਲ ਹੁੰਦਾ, ਬਟ ਸਾਡਾ ਨਹੀਂ ਹੁੰਦਾ ਦਿੱਲੀ ਮੇਡ। ਸਾਡੇ ਕੋਲ ਕੰਪਨੀ ਦਾ ਸਟਾਕ ਹੋਏਗਾ, ਚਾਹੇ ਕੋਈ ਦੋ ਰੁਪਏ ਇੱਕ ਰੁਪਏ ਆਈਟਮ ਮਹਿੰਗੀ ਹੋਏਗੀ, ਬਟ ਕੰਪਨੀ ਦੀ ਹੋਏਗੀ। ਪਲੀਜ਼ ਇਸ ਗੱਲ ਦਾ ਧਿਆਨ ਰੱਖਿਓ, ਕਿਉਂਕਿ ਤੁਸੀਂ ਪੈਸੇ ਲਾ ਕੇ ਮਾਲ ਖਰੀਦਣਾ। ਤੁਸੀਂ ਮਾਲ ਲੈ ਕੇ ਗਏ, ਗਾਂਹ ਤੁਸੀਂ ਵੇਚਣਾ ਵੀ ਹੈ, ਘਰ ਨਹੀਂ ਰੱਖਣਾ। ਇਸ ਕਰਕੇ ਰੁਪਈਆ ਧੇਲੀ ਨਾ ਦੇਖਿਆ ਕਰੋ। ਕਿਸੇ ਆਈਟਮ ਤੇ ਤੁਹਾਨੂੰ ਇੱਕ ਦੋ ਰੁਪਏ ਰੇਟ ਵੀ ਜ਼ਿਆਦਾ ਲੱਗੇ ਤਾਂ ਕੰਪਨੀ ਦੀ ਚੀਜ਼ ਹੋਏਗੀ ਸਾਡੀ। ਤੁਸੀਂ ਕੰਪਨੀ ਨੇਮ ਜ਼ਰੂਰ ਪੜਿਆ ਕਰੋ। ਠੀਕ ਹੈ ਜੀ। ਹੁਣ ਇਹ ਦੇਖੋ, ਆ ਫੁੱਟ ਕਰੀਮ ਹੈ, ਸ਼੍ਰੀ ਕਾਇਆ ਕੰਪਨੀ ਦੀ ਫੁੱਟ ਕਰੀਮ ਹੈ। ਇਹ ਦੇਖੋ, ਪਰ ਪੀਸ ਦੇ ਉੱਤੇ ਐਮ ਆਰ ਪੀ ਚੈੱਕ ਕਰੋ, ਸੱਤਰ ਰੁਪਏ ਐਮ ਆਰ ਪੀ ਹੈ, ਫਰੈਸ਼ ਰੇਟ ਦਾ ਮਾਲ ਹੋਏਗਾ। ਸੱਤਰ ਰੁਪਏ ਐਮ ਆਰ ਪੀ, ਤੁਹਾਨੂੰ ਕਿੰਨੇ ਦੀ ਪੈਣੀ ਹੈ? ਸਿਰਫ ਦਸ ਰੁਪਏ ਦੀ। ਸੱਤਰ ਰੁਪਏ ਐਮ ਆਰ ਪੀ, ਦਸ ਰੁਪਏ ਦੀ ਫੁੱਟ ਕਰੀਮ। ਦੱਸੋ, ਹੈ ਗੱਲਬਾਤ? ਇਹ ਦੇਖੋ, ਇਹ ਲਾਈਨਰ ਆ ਗਏ, ਮਸਕਾਰੇ ਆ ਗਏ। ਲਾਈਨਰ ਚੈੱਕ ਕਰੋ ਜੀ, ਸੌ ਰੁਪਏ ਦਾ ਤੁਸੀਂ ਸੇਲ ਕਰਨਾ ਹੈ, ਤੁਹਾਨੂੰ ਕਿੰਨੇ ਦਾ ਪੈਣਾ? ਦਸ ਰੁਪਏ ਦਾ। ਦਸ ਰੁਪਏ ਦਾ ਲਾਈਨਰ ਤੁਸੀਂ ਸੌ ਰੁਪਏ ਸੇਲ ਕਰਨਾ। ਠੀਕ ਹੈ ਜੀ। ਆ ਬੱਚੇ ਦੇ ਕੱਜਲ ਆ ਗਏ, ਬੱਚੇ ਦਾ ਬੇਬੀ ਕਾਜਲ ਹੈ, ਪੰਦਰਾਂ ਰੁਪਏ ਐਮ ਆਰ ਪੀ, ਚਾਰ ਰੁਪਏ ਦਾ ਪੈਂਦਾ। ਠੀਕ ਹੈ ਜੀ। ਆ ਫੇਸ ਵਾਈਪਸ ਆ ਗਏ, ਸੌ ਰੁਪਏ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦਾ ਪੈਣਾ? ਬਾਈ ਰੁਪੀਸ ਓਨਲੀ, ਸਿਰਫ ਬਾਈ ਰੁਪਏ ਦਾ ਪੈਣਾ, ਸੌ ਰੁਪਏ ਐਮ ਆਰ ਪੀ, ਟੋਬੀ ਕੰਪਨੀ ਦਾ ਹੋਏਗਾ, ਸਭ ਤੋਂ ਵੱਡੀ ਗੱਲ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਦੇਖੋ, ਲਿਟਲ ਐਂਜਲ, ਦੋ ਸੌ ਰੁਪਏ ਪਰ ਪੀਸ ਦੇ ਉੱਤੇ ਐਮ ਆਰ ਪੀ ਹੈ। ਇਹ ਦੇਖੋ, ਦੋ ਸੌ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦਾ ਪੈਣਾ? ਪੰਤਾਲੀ ਰੁਪਏ ਦਾ, ਓਨਲੀ ਪੰਤਾਲੀ ਰੁਪੀਸ।